ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹਾਂ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਜਿਵੇਂ ਕਿ ਆਪਾਂ ਦਿਨ ਵੇਲੇ ਲਾਈਵ ਦਿਖਾਈਆਂ ਸੀ ਤਸਵੀਰਾਂ ਤੁਹਾਨੂੰ ਕਿ ਲਹਿੰਦੇ ਵਾਲੀ ਸਾਈਡ ਤੋਂ ਇੱਕ ਬਦਲੀ ਸਿਸਟਮ ਲੰਘ ਰਿਹਾ, ਇਸ ਤਰ੍ਹਾਂ ਮੂਵ ਕਰ ਰਿਹਾ, ਜਿਹੜਾ ਇਹ ਤੁਸੀਂ ਦੇਖ ਰਹੇ ਹੋ। ਵੱਖ-ਵੱਖ ਖੇਤਰਾਂ ਦੇ ਵਿੱਚ ਦੀ ਇਹ ਸਿਸਟਮ ਆ ਜਿਹੜਾ ਲੰਘ ਰਿਹਾ, ਰਾਜਸਥਾਨ ਦੇ ਵਿੱਚ ਵੀ ਅਤੇ ਹਰਿਆਣੇ ਦੇ ਵਿੱਚ ਵੀ ਇਹ ਕਾਫੀ ਖੇਤਰਾਂ ਦੇ ਵਿੱਚ ਦੀ ਗੁਜ਼ਰਦਾ ਹੋਇਆ ਨਜ਼ਰ ਆ ਰਿਹਾ। ਜਿਵੇਂ ਕਿ ਤੁਸੀਂ ਇਸ ਸਮੇਂ ਪੰਜਾਬ ਦੇ ਮੌਸਮ ਦੀ ਤਸਵੀਰ ਦੇਖ ਰਹੇ ਹੋ, ਨਾਲ ਹੀ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਦੀ ਇਹ ਸਿਸਟਮ ਆ ਜਿਹੜਾ ਗੁਜ਼ਰ ਰਿਹਾ, ਹਰਿਆਣੇ ਦੇ ਇਲਾਕਿਆਂ ਦੇ ਵਿੱਚ ਦੀ, ਅਤੇ ਆ ਦੂਜਾ ਇੱਧਰ ਯੂਪੀ ਐਮਪੀ ਦੇ ਇਲਾਕਿਆਂ ਦੇ ਵਿੱਚ ਵੀ ਕਿਤੇ ਕਿਤੇ ਜਿਹੜਾ ਇਹ ਸਿਸਟਮ ਹਲਕਾ ਹਲਕਾ ਜਿਹੜਾ ਗੁਜ਼ਰਦਾ ਹੋਇਆ ਨਜ਼ਰ ਆ ਰਿਹਾ। ਅਤੇ ਬਾਕੀ ਆਪਾਂ ਤੁਹਾਨੂੰ ਜਿਹੜਾ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਆ ਉਹਦੇ ਉੱਤੇ ਲੈ ਚੱਲਦੇ ਹਾਂ ਅਤੇ ਬਣੇ ਰਹੋ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਿਸਟਮ ਜਿਹੜਾ ਗਤੀਵਿਧੀਆਂ ਕਰੂਗਾ ਉਹ ਸਾਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਇਸ ਸਮੇਂ ਦੇਖ ਸਕਦੇ ਹੋ ਰਾਤ ਦੇ ਸਮੇਂ ਵੀ ਜਿਹੜੇ ਇਹ ਬਦਲੀ ਸਿਸਟਮ ਇਸੇ ਤਰ੍ਹਾਂ ਲੰਘਦੇ ਰਹਿਣਗੇ, ਕਿਤੇ ਕਿਤੇ ਧੁੰਦ ਦੀ ਚਾਦਰ, ਕਿਤੇ ਧੁੰਦ ਦਾ ਜਿਹੜਾ ਜ਼ਿਆਦਾ ਅਲਰਟ ਹੈ ਜਿਹੜਾ ਉਹ ਬਣਿਆ ਹੋਇਆ ਜੀ। ਜੇਕਰ ਆਪਾਂ ਅੱਜ ਰਾਤ ਦੇ ਮੌਸਮ ਦੀ ਗੱਲ ਕਰੀਏ ਜੀ, ਰਾਤ ਨੂੰ ਮੌਸਮ ਜਿਹੜਾ ਉਹ ਬੱਦਲਵਾਈ ਵਾਲਾ ਬਣਿਆ ਰਹੂਗਾ। ਤੁਸੀਂ ਦੇਖ ਪਾ ਰਹੇ ਹੋ ਧੁੰਦ ਵੀ ਇਹਦੇ ਨਾਲ ਬਣੀ ਹੋਈ ਹੈ ਜਿਹੜੀ ਇਹ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਿਹਾ। ਅਤੇ ਮੌਸਮ ਜਿਹੜਾ ਉਹ ਮੀਂਹ ਪੱਖ ਤੋਂ ਖੁਸ਼ਕ ਅਤੇ ਸਾਫ਼ ਹੈ, ਪਰ ਕਿਤੇ ਕਿਤੇ ਬੱਦਲਵਾਈ ਦੇ ਨਾਲ ਜਿਹੜੀ ਧੁੰਦ ਆ ਉਹ ਸੰਘਣੀ ਬਣੀ ਹੋਈ ਨਜ਼ਰ ਆ ਰਹੀ ਹੈ ਇਸ ਸਿਸਟਮ ਦੇ ਵਿੱਚ। ਅਤੇ ਉਸ ਤੋਂ ਬਾਅਦ ਆਪਾਂ ਨੂੰ 17 ਤਰੀਕ ਨੂੰ ਵੀ ਧੁੰਦ ਦੇ ਨਾਲ ਬੱਦਲਵਾਈ ਜਿਹੜੀ ਦੇਖਣ ਨੂੰ ਮਿਲੂਗੀ ਜੀ, ਬੱਦਲਵਾਈ ਲੰਘਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਿਲਕੁਲ ਸਾਫ਼ ਦਿਖਾਈ ਦੇ ਰਿਹਾ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮੀਂਹ ਵਾਲਾ ਸਿਸਟਮ ਐਕਟਿਵ ਹੁੰਦਾ ਹੋਇਆ ਨਜ਼ਰ ਆਪਾਂ ਨੂੰ ਆਊਗਾ। ਜਿਵੇਂ 18 ਤਰੀਕ ਦਾ ਮੌਸਮ ਹੋ ਗਿਆ ਜੀ, ਉਸ ਤੋਂ ਬਾਅਦ 19 ਤਰੀਕ ਨੂੰ ਮੌਸਮ ਸਾਫ਼ ਹੈ, 18 ਨੂੰ ਬੱਦਲਵਾਈ ਬਣੀ ਹੋਈ ਹੈ ਅਤੇ 19 ਨੂੰ ਸਾਫ਼ ਹੈ, 20 ਨੂੰ ਬੱਦਲਵਾਈ ਬਣੀ ਹੋਈ ਹੈ ਜੀ। ਇਸ ਤਰ੍ਹਾਂ ਜਿਹੜੀਆਂ ਤਸਵੀਰਾਂ ਨੇ ਜੀ। ਉਸ ਤੋਂ ਬਾਅਦ 20 ਤੋਂ ਬਾਅਦ 21 ਨੂੰ ਵੀ ਜਿਹੜੀ ਹਲਕੀ ਬੱਦਲਵਾਈ ਦਿਖਾਈ ਦੇ ਰਹੀ ਹੈ, 22 ਨੂੰ ਬੱਦਲਵਾਈ ਦਿਖਾਈ ਦੇ ਰਹੀ ਹੈ, ਯਾਨੀ ਕਿ ਇਸ ਦੇ ਵਿੱਚ ਧੁੰਦ ਵੀ ਬਣੀ ਹੋਈ ਹੈ। 23 ਤਰੀਕ ਨੂੰ ਮੀਂਹ ਦੇ ਚਾਂਸ ਪੂਰੇ ਪੂਰੇ ਬਣ ਚੁੱਕੇ ਨੇ ਜੀ। ਤਸਵੀਰਾਂ ਬਿਲਕੁਲ ਅਲਰਟ ਦੇ ਉੱਤੇ ਜਿਹੜੀਆਂ ਜਾਣਕਾਰੀ ਦਿਖਾਈ ਦੇ ਰਹੀ ਹੈ। ਇਸ ਸਮੇਂ 51% ਜਿਹੜੇ ਚਾਂਸ 23 ਤਰੀਕ ਨੂੰ ਤੁਸੀਂ ਬਿਲਕੁਲ ਦੇਖ ਰਹੇ ਹੋ। ਇਸ ਸਮੇਂ 23 ਤਰੀਕ ਨੂੰ ਜਿਹੜੇ 51% ਜਿਹੜੇ ਮੀਂਹ ਦੇ ਚਾਂਸ ਬਣ ਚੁੱਕੇ ਨੇ। ਅਤੇ ਉਸ ਤੋਂ ਬਾਅਦ 24 ਤਰੀਕ ਨੂੰ ਜਿਹੜਾ ਮੌਸਮ ਆ ਉਹ ਵੀ ਮੀਂਹ ਵਾਲਾ ਬਣਿਆ ਹੋਇਆ ਜੀ, ਪਰੰਤੂ ਕੋਈ ਜ਼ਿਆਦਾ ਭਾਰੀ ਮੀਂਹ ਨਹੀਂ ਹੈਗਾ, ਬੱਦਲਵਾਈ ਆਉਂਦੀ ਜਾਂਦੀ ਰਹੂਗੀ, ਹਲਕਾ ਮੀਂਹ ਆ। ਅਤੇ ਫਿਰ 25 ਤਰੀਕ ਨੂੰ ਫਿਰ ਜਿਹੜਾ ਭਾਰੀ ਮੀਂਹ ਦੇ ਜਿਹੜੇ ਚਾਂਸ ਬਣ ਚੁੱਕੇ ਨੇ ਜੀ। 26 ਤਰੀਕ ਨੂੰ ਫਿਰ 45% ਜਿਹੜੇ ਚਾਂਸ ਬਣ ਚੁੱਕੇ ਨੇ, ਯਾਨੀ ਕਿ 25 26 ਤਰੀਕ ਨੂੰ ਅਤੇ 23 ਤਰੀਕ ਨੂੰ ਜਿਹੜੇ 24 ਤਰੀਕ ਨੂੰ ਇਹ ਚਾਰੇ ਦਿਨਾਂ ਦੇ ਵਿੱਚ ਮੀਂਹ ਦੀਆਂ ਜਿਹੜੀਆਂ ਤਸਵੀਰਾਂ ਨੇ ਆਪਾਂ ਨੂੰ ਥੋੜ੍ਹੀਆਂ ਜਿਹੀਆਂ ਸਟਰੋਂਗ ਦੇਖਣ ਨੂੰ ਮਿਲ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਇਹ ਜਿਹੜੀਆਂ 23, 24, 25, 26 ਤਰੀਕ ਤੱਕ ਜਿਹੜੇ ਮੀਂਹ ਦੇ ਚਾਂਸ ਜ਼ਿਆਦਾ ਬਣ ਰਹੇ ਨੇ। 27 ਤਰੀਕ ਨੂੰ ਹਲਕੀ ਬੱਦਲਵਾਈ ਦੇ ਨਾਲ ਕਿਣਮਣ ਕਣੀ ਕਿਤੇ ਕਿਤੇ ਜਿਹੜੀ ਹੋ ਸਕਦੀ ਹੈ ਜੀ, ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ। ਉਸ ਤੋਂ ਬਾਅਦ 28 ਤਰੀਕ ਨੂੰ ਵੀ ਕਿਤੇ ਕਿਤੇ ਬੱਦਲਵਾਈ ਜ਼ਰੂਰ ਬਣੂਗੀ ਅਤੇ ਕਿਣਮਣ ਕਣੀ ਬੂੰਦਾਬਾਂਦੀ ਦੀ ਜਿਹੜੇ ਅਸਾਰ ਬਣ ਸਕਦੇ ਨੇ। ਇਹਦੇ ਵਿੱਚ ਕੀ ਬਦਲਾਅ ਆਊਗਾ, ਉਹ ਆਪਾਂ ਸਮੇਂ ਤੋਂ ਪਹਿਲਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰ ਦੇਵਾਂਗੇ, ਕਿਉਂਕਿ ਇਸ ਦੇ ਵਿੱਚ ਉਤਰਾਅ ਚੜ੍ਹਾਅ ਜ਼ਰੂਰ ਹੁੰਦੇ ਰਹਿਣਗੇ, ਆਪਾਂ ਨੂੰ ਦੇਖਣ ਨੂੰ ਮਿਲਦੇ ਰਹਿਣਗੇ। ਅਤੇ ਇਸ ਸਮੇਂ ਜਿਹੜੀ ਤਸਵੀਰ ਆ ਤੁਸੀਂ 29, 30 ਤਰੀਕ ਦੀ ਵੀ ਦੇਖ ਸਕਦੇ ਹੋ, ਯਾਨੀ ਕਿ ਜਨਵਰੀ ਮਹੀਨੇ ਦੇ ਅਖੀਰਲੇ ਹਫ਼ਤੇ ਦੇ ਵਿੱਚ 23 ਤਰੀਕ ਤੋਂ ਲੈ ਕੇ 30 ਤਰੀਕ ਤੱਕ ਜਾਂ 29 ਤਰੀਕ ਤੱਕ ਜਿਹੜੀ ਬੱਦਲਵਾਈ ਜਾਂ ਕਿਣਮਣ ਕਣੀ ਦੇ ਅਸਾਰ ਜਿਹੜੇ ਬਣੇ ਰਹਿਣਗੇ ਅਤੇ 30 ਤਰੀਕ ਨੂੰ ਜਾ ਕੇ ਮੌਸਮ ਹੈ ਜਿਹੜਾ ਉਹ ਖੁਸ਼ਕ ਅਤੇ ਸਾਫ਼ ਹੁੰਦਾ ਹੋਇਆ ਨਜ਼ਰ ਆ ਰਿਹਾ ਜੀ। ਅਤੇ ਬਾਕੀ ਜਿਹੜੇ ਆਉਣ ਵਾਲੇ ਦਿਨ ਨੇ, ਉਹਨਾਂ ਦੇ ਬਾਰੇ ਵੀ ਅਪਡੇਟ ਆਪਾਂ ਸਮੇਂ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਮੀਂਹ ਦੇ ਚਾਂਸ ਜਿਹੜੇ ਆਪਾਂ ਨੂੰ 23 ਤੋਂ ਲੈ ਕੇ 25, 26 ਤਰੀਕ ਦੇ ਵਿੱਚ ਬਣਦੇ ਨਜ਼ਰ ਆ ਰਹੇ ਨੇ। ਬਾਕੀ ਤੁਹਾਡੇ ਨਾਲ ਸਮੇਂ-ਸਮੇਂ ਦੇ ਉੱਤੇ ਅਪਡੇਟ ਜਿਹੜੀ ਸਾਂਝੀ ਕਰਦੇ ਰਹਾਂਗੇ। ਦੋਸਤੋ, ਜੇਕਰ ਆਪਾਂ ਗੱਲਬਾਤ ਕਰੀਏ ਭਾਰਤੀ ਮੌਸਮ ਵਿਗਿਆਨ ਦੇ ਪ੍ਰੈਸ ਨੋਟ ਦੀ, ਜਿਵੇਂ ਕਿ ਰਾਤ ਆਪਾਂ 21 ਤਰੀਕ ਤੱਕ ਜਿਹੜਾ ਮੌਸਮ ਦਿਖਾਇਆ ਸੀ ਪ੍ਰੈਸ ਨੋਟ ਦੇ ਵਿੱਚ, ਅਤੇ ਇਸ ਸਮੇਂ ਆਪਾਂ ਤੁਹਾਨੂੰ ਜਿਹੜਾ ਮੌਸਮ ਆ ਉਹ 22 ਤਰੀਕ ਤੱਕ ਦਾ ਦਿਖਾਵਾਂਗੇ, ਯਾਨੀ ਕਿ 16 ਜਨਵਰੀ ਅੱਜ ਤੋਂ ਲੈ ਕੇ 22 ਤਰੀਕ ਤੱਕ ਜਿਹੜਾ ਇਹ ਤਸਵੀਰਾਂ ਮੌਸਮ ਦੀ ਦਿਖਾਵਾਂਗੇ। ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦੇ ਰਹੋ, ਕਮੈਂਟ ਕਰਦੇ ਰਹੋ। ਕਿੱਥੇ ਤੱਕ ਜਿਹੜਾ ਇਹ ਬੱਦਲੀ ਸਿਸਟਮ ਪਹੁੰਚਣਾ ਸ਼ੁਰੂ ਹੋ ਗਿਆ, ਤਾਂ ਜ਼ਰੂਰ ਤੁਸੀਂ ਆਪਣੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਿਓ। ਧੁੰਦ ਵੀ ਦੱਸ ਦੇਣਾ ਜੀ ਕਿੱਥੇ ਕਿੱਥੇ ਬਣੀ ਹੋਈ ਹੈ। ਜੇਕਰ ਆਪਾਂ ਅੱਜ ਦੀ ਗੱਲ ਕਰੀਏ ਤਾਂ ਪੰਜਾਬ, ਹਰਿਆਣਾ, ਚੰਡੀਗੜ੍ਹ ਦੀ, ਤਾਂ ਅੱਜ ਮੌਸਮ ਖੁਸ਼ਕ ਤੇ ਸਾਫ਼ ਦੇਖਣ ਨੂੰ ਮਿਲਿਆ ਜੀ, ਅਤੇ ਦਿਨ ਵੇਲੇ ਮੌਸਮ ਸਾਫ਼ ਰਿਹਾ, ਖੁਸ਼ਕ ਰਿਹਾ। ਰਾਤ ਨੂੰ ਵੀ ਇਸੇ ਤਰ੍ਹਾਂ ਰਹੂ, ਬੱਦਲਵਾਈ ਆਉਂਦੀ ਜਾਂਦੀ ਰਹੂਗੀ। ਅਤੇ ਕੱਲ੍ਹ ਨੂੰ ਵੀ 17 ਤਰੀਕ ਨੂੰ ਵੀ ਮੌਸਮ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲ ਰਿਹਾ ਜੀ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ, ਦਿੱਲੀ ਦੇ ਵਿੱਚ। ਅਤੇ ਉਸ ਤੋਂ ਬਾਅਦ ਯਾਨੀ ਕਿ 18 ਤਰੀਕ ਨੂੰ ਜ਼ਰੂਰ ਹਲਕੀ ਬੱਦਲਵਾਈ 25 ਤੋਂ 30% ਜਿਹੜੇ ਚਾਂਸ ਪੰਜਾਬ ਦੇ ਵਿੱਚ ਬਣ ਰਹੇ ਨੇ, ਅਤੇ ਉਸ ਦੇ ਨਾਲ ਹੀ ਹਰਿਆਣਾ, ਚੰਡੀਗੜ੍ਹ ਅਤੇ ਦਿੱਲੀ ਦਾ ਮੌਸਮ ਖੁਸ਼ਕ ਅਤੇ ਸਾਫ਼ ਦਿਖਾਈ ਦੇ ਰਿਹਾ। ਅਤੇ ਉਸ ਤੋਂ ਬਾਅਦ ਫਿਰ 19 ਤਰੀਕ ਨੂੰ ਜਿਹੜਾ ਮੌਸਮ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਦਾ ਅਤੇ ਪੰਜਾਬ ਦਾ ਜਿਹੜਾ ਮੌਸਮ 25 ਤੋਂ 30% ਬੱਦਲਵਾਈ ਵਾਲਾ, ਯਾਨੀ ਕਿ ਕਿਣਮਣ ਕਣੀ ਵਾਲਾ ਬਣ ਰਿਹਾ। ਤੁਸੀਂ ਲਾਈਵ ਦੇਖ ਸਕਦੇ ਹੋ ਜੀ, ਜੋ ਭਾਰਤੀ ਮੌਸਮ ਵਿਗਿਆਨ ਦਾ ਪ੍ਰੈਸ ਨੋਟ ਆ ਉਹਦੇ ਵਿੱਚ ਜਾਣਕਾਰੀ ਹੈ ਇਹ। ਉਸ ਤੋਂ ਬਾਅਦ 29 ਤਰੀਕ, ਸੋਰੀ, 20 ਤਰੀਕ ਨੂੰ ਮੌਸਮ ਖੁਸ਼ਕ ਤੇ ਸਾਫ਼ ਦੇਖਣ ਨੂੰ ਮਿਲ ਰਿਹਾ ਜੀ। ਉਸ ਤੋਂ ਬਾਅਦ ਫਿਰ 21 ਤਰੀਕ ਨੂੰ ਮੌਸਮ ਖੁਸ਼ਕ ਤੇ ਸਾਫ਼ ਹੈ। ਫਿਰ ਆਪਾਂ ਕਹਿ ਸਕਦੇ ਹਾਂ 22 ਤਰੀਕ ਨੂੰ ਜਾ ਕੇ ਫਿਰ ਬੱਦਲਵਾਈ ਪੰਜਾਬ ਦੇ, ਹਰਿਆਣਾ ਦੇ ਉੱਤੇ, ਚੰਡੀਗੜ੍ਹ, ਦਿੱਲੀ ਦੇ ਉੱਤੇ ਜਿਹੜੀ ਬਣਦੀ ਹੋਈ ਨਜ਼ਰ ਆ ਰਹੀ ਹੈ। ਇਹ ਤਾਂ ਜੀ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਦਾ ਮੌਸਮ। ਅਤੇ ਉਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਜਿਹੜੀ ਗੱਲਬਾਤ ਆ ਉਹ ਸਾਂਝੀ ਕਰਾਂਗੇ ਹਿਮਾਚਲ, ਜੰਮੂ ਦੀ ਅਤੇ ਰਾਜਸਥਾਨ ਅਤੇ ਮੱਧ ਪ੍ਰਦੇਸ਼ ਦੀ, ਯਾਨੀ ਕਿ ਇਹਨਾਂ ਚਾਰਾਂ ਪੰਜਾਂ ਸਟੇਟਾਂ ਦੀ ਜਿਹੜੀ ਜਾਣਕਾਰੀ ਹੈ ਤੁਹਾਨੂੰ ਦੱਸਦੇ ਹਾਂ। ਅਤੇ ਉਸ ਤੋਂ ਬਾਅਦ ਫਿਰ ਆਪਾਂ ਗੱਲਬਾਤ ਕਰਾਂਗੇ ਉੱਤਰਾਖੰਡ ਅਤੇ ਵੈਸਟ ਜਿਹੜਾ ਈਸਟ ਉੱਤਰ ਪ੍ਰਦੇਸ਼ ਦੀ। ਅਤੇ ਇਸ 'ਤੇ ਪਹਿਲਾਂ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਇਸ ਸਮੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਅੱਜ ਤੋਂ ਬੱਦਲੀ ਸਿਸਟਮ ਪਹੁੰਚ ਚੁੱਕਿਆ, ਜਿਵੇਂ ਪਹਿਲਾਂ ਹੀ ਆਪਾਂ ਲਾਈਵ ਤਸਵੀਰ ਦੇ ਵਿੱਚ ਵੀ ਦਿਖਾਇਆ ਸੀ। ਇਹ ਬੱਦਲੀ ਸਿਸਟਮ ਐਕਟਿਵ।
ਆਪਾਂ ਗੱਲਬਾਤ ਕਰ ਰਹੇ ਸੀ ਜੀ ਜੋ ਕਿ ਹਿਮਾਚਲ ਦੀ, ਜੰਮੂ ਦੀ, ਕਸ਼ਮੀਰ ਦੀ, ਲਦਾਖ ਦੀ, ਰਾਜਸਥਾਨ ਦੀ ਅਤੇ ਮੱਧ ਪ੍ਰਦੇਸ਼ ਦੀ। ਜਿਵੇਂ ਕਿ ਤੁਸੀਂ ਤਸਵੀਰ ਦੇ ਵਿੱਚ ਬਿਲਕੁਲ ਦੇਖ ਰਹੇ ਹੋ, ਅੱਜ ਤੋਂ ਹੀ ਬੱਦਲਵਾਈ ਜਿਹੜੀ ਹਿਮਾਚਲ ਅਤੇ ਜੰਮੂ ਦੇ ਵਿੱਚ ਪਹੁੰਚਣੀ ਸ਼ੁਰੂ ਹੋ ਗਈ। ਅੱਜ ਹਿਮਾਚਲ ਦੇ ਕੁਝ ਖੇਤਰਾਂ ਵਿੱਚ ਬੱਦਲਵਾਈ ਦੇ ਨਾਲ 25-30% ਕਿਣਮਣ ਕਣੀ ਦੇ ਚਾਂਸ ਵੀ ਨੇ। 17, 18 ਨੂੰ ਵੀ ਜਿਹੜੀ ਬੱਦਲਵਾਈ ਪਹੁੰਚੂਗੀ, ਉੱਥੇ ਕਿਣਮਣ ਕਣੀ ਦੇ ਆਸਾਰ ਨੇ ਅਤੇ 19 ਅਤੇ 20 ਤਰੀਕ ਨੂੰ ਉੱਥੇ 50 ਤੋਂ 25 ਤੋਂ 50% ਮੀਂਹ ਦੇ ਚਾਂਸ ਨੇ ਜੀ। ਅਤੇ ਇਸੇ ਤਰ੍ਹਾਂ 21, 22 ਤਰੀਕ ਨੂੰ ਵੀ 25-30% ਚਾਂਸ ਬਣੇ ਹੋਏ ਨੇ। ਉਸੇ ਤਰ੍ਹਾਂ ਜੰਮੂ ਐਂਡ ਕਸ਼ਮੀਰ, ਲਦਾਖ ਦੇ ਵਿੱਚ ਅੱਜ ਮੀਂਹ ਦੇ ਚਾਂਸ ਸੀ 50%, ਅੱਜ ਕਿਤੇ ਨਾ ਕਿਤੇ ਕਿਣਮਣ ਕਣੀ ਜਾਂ ਬਰਫ਼ਬਾਰੀ ਹੋਈ ਹੋਊਗੀ ਅਤੇ ਕੱਲ੍ਹ ਨੂੰ ਉੱਥੇ 25-30% ਚਾਂਸ ਨੇ, ਬੱਦਲਵਾਈ ਹੈ। ਅਤੇ ਜੰਮੂ ਐਂਡ ਕਸ਼ਮੀਰ ਦੇ ਵਿੱਚ 18 ਤਰੀਕ ਨੂੰ ਮੌਸਮ ਖੁਸ਼ਕ ਅਤੇ ਸਾਫ਼ ਆ ਜੀ। ਫਿਰ ਉਸ ਤੋਂ ਬਾਅਦ ਫਿਰ 19 ਅਤੇ 20 ਤਰੀਕ ਨੂੰ ਜਿਹੜੇ ਚਾਂਸ 50% ਚਾਂਸ ਬਣੇ ਹੋਏ ਨੇ ਅਤੇ ਫਿਰ ਉਸ ਤੋਂ ਬਾਅਦ 25 ਤੋਂ 30% ਚਾਂਸ 21 ਅਤੇ 22 ਤਰੀਕ ਨੂੰ ਬਣੇ ਹੋਏ ਨੇ। ਉਸ ਤੋਂ ਬਾਅਦ ਰਾਜਸਥਾਨ ਦਾ ਅਤੇ ਮੱਧ ਪ੍ਰਦੇਸ਼ ਦਾ ਜਿਹੜਾ ਮੌਸਮ ਖੁਸ਼ਕ ਅਤੇ ਸਾਫ਼ ਹੈ 18 ਤਰੀਕ ਤੋਂ ਲੈ ਕੇ 22 ਜਨਵਰੀ ਤੱਕ। ਇਹ ਤੁਸੀਂ ਤਸਵੀਰ ਬਿਲਕੁਲ ਦੇਖ ਸਕਦੇ ਹੋ ਜੀ, ਇਹ ਸਾਰੀ ਮੌਸਮ ਸਾਫ਼ ਤੇ ਜੋ ਖੁਸ਼ਕ ਦਿਖਾਇਆ ਗਿਆ। ਉਸ ਤੋਂ ਬਾਅਦ ਆਪਾਂ ਗੱਲ ਕਰ ਰਹੇ ਹਾਂ ਜੀ ਉੱਤਰ ਪ੍ਰਦੇਸ਼ ਤੇ ਜਿਹੜਾ ਉੱਤਰਾਖੰਡ ਦੀ। ਜੇਕਰ ਗੱਲਬਾਤ ਕਰੀਏ ਤਾਂ ਉੱਤਰਾਖੰਡ ਅਤੇ ਉੱਤਰ ਪ੍ਰਦੇਸ਼ ਦੇ ਵਿੱਚ ਵੀ ਜਿਹੜਾ ਮੌਸਮ ਖੁਸ਼ਕ ਅਤੇ ਸਾਫ਼ ਹੈ ਦਿਖਾਇਆ ਗਿਆ ਜੀ, ਪਰੰਤੂ ਉੱਤਰਾਖੰਡ ਦੇ ਵਿੱਚ ਅੱਜ ਤੋਂ ਹੀ ਜਿਹੜੀ ਬੱਦਲਵਾਈ ਪਹੁੰਚਣੀ ਸ਼ੁਰੂ ਹੋਈ ਵੀ ਹੈ। ਤੁਸੀਂ ਦੇਖ ਸਕਦੇ ਹੋ 22 ਜਨਵਰੀ ਤੱਕ ਜਿਹੜੇ ਇਹ ਮੀਂਹ ਬੱਦਲਵਾਈ 25 ਤੋਂ 30% ਚਾਂਸ ਮੀਂਹ ਦੇ ਬਣੇ ਹੋਏ ਨਜ਼ਰ ਆ ਰਹੇ ਨੇ ਉੱਤਰਾਖੰਡ ਦੇ ਵਿੱਚ। ਤੁਸੀਂ ਬਿਲਕੁਲ ਲਾਈਵ ਦੇਖ ਸਕਦੇ ਹੋ ਜੀ, ਇਹ ਤਸਵੀਰ ਆ ਜਿਹੜੀ ਉੱਤਰਾਖੰਡ ਦੇ ਮੌਸਮ ਦੀ। ਉਸ ਤੋਂ ਉੱਪਰਲੇ ਹਿੱਸੇ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਡਰਾਈ ਹੈ ਮੌਸਮ 16 ਜਨਵਰੀ ਤੋਂ ਲੈ ਕੇ 21 ਜਨਵਰੀ ਤੱਕ ਜਿਹੜਾ ਖੁਸ਼ਕ ਮੌਸਮ ਆ ਉਹ ਉੱਤਰ ਪ੍ਰਦੇਸ਼ ਦੇ ਦੋਨੇ ਇਲਾਕਿਆਂ ਦਾ ਜੀ। 22 ਤਰੀਕ ਨੂੰ ਜਾ ਕੇ ਜਿਹੜਾ ਫਿਰ ਉੱਤਰ ਪ੍ਰਦੇਸ਼ ਦੇ ਵੈਸਟ ਜਿਹੜਾ ਇਲਾਕਾ, ਉਹਦੇ ਵਿੱਚ ਜਿਹੜੀ ਬੱਦਲਵਾਈ 25 ਤੋਂ 30% ਚਾਂਸ ਵਾਲੀ ਬਣੂਗੀ। ਬਾਕੀ ਸਮੇਂ-ਸਮੇਂ ਦੇ ਉੱਤੇ ਅਪਡੇਟ ਜਿਵੇਂ ਵੀ ਆਊਗੀ ਸਾਂਝੀ ਕਰਦੇ ਰਹਾਂਗੇ, ਤੁਸੀਂ ਬਣੇ ਰਹੋ ਸਾਡੇ ਨਾਲ ਇਸੇ। ਜੇਕਰ ਆਪਾਂ ਭਾਰਤੀ ਮੌਸਮ ਵਿਗਿਆਨ ਦੇ ਅਫੀਸ਼ੀਅਲ ਸਾਈਟ ਦੇ ਮੁਤਾਬਕ ਗੱਲਬਾਤ ਕਰੀਏ ਤਾਂ ਉਸ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਇਹ ਸਿਸਟਮ ਆ ਰਿਹਾ ਲਹਿੰਦੇ ਵਾਲੀ ਸਾਈਡ ਤੋਂ, ਰਾਜਸਥਾਨ ਦੇ ਵਿੱਚ ਦੀ ਗੁਜ਼ਰਦਾ ਹੋਇਆ। ਰਾਜਸਥਾਨ ਆ ਜੀ ਅਤੇ ਆ ਪੰਜਾਬ ਦੇ ਕਾਫੀ ਖੇਤਰਾਂ ਦੇ ਉੱਤੇ ਦੀ ਬੱਦਲਵਾਈ ਲੰਘ ਰਹੀ ਹੈ। ਆ ਉੱਪਰਲੇ ਹਿੱਸੇ ਦੇ ਵਿੱਚ ਜੰਮੂ ਐਂਡ ਕਸ਼ਮੀਰ, ਲਦਾਖ ਦੇ ਇਲਾਕੇ ਦੇ ਵਿੱਚ ਬਰਫ਼ਬਾਰੀ ਦੇ ਨਾਲ ਨਾਲ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਹੋ ਰਹੀਆਂ ਨੇ। ਤੁਸੀਂ ਬਿਲਕੁਲ ਲਾਈਵ ਸੈਟਲਾਈਟ ਜੋ ਭਾਰਤੀ ਮੌਸਮ ਵਿਗਿਆਨ ਦਾ ਦਿਖਾਈ ਦੇ ਰਿਹਾ। ਹਿਮਾਚਲ ਦੇ ਵਿੱਚ ਵੀ ਬੱਦਲਵਾਈ ਆ ਕਾਫੀ ਖੇਤਰਾਂ ਦੇ ਵਿੱਚ, ਅੱਜ 25 ਤੋਂ 30% ਚਾਂਸ ਵੀ ਨੇ ਅਤੇ ਆ ਹਿਮਾਚਲ ਦੇ ਨਾਲ ਨਾਲ ਲੱਗਦੇ ਉੱਤਰਾਖੰਡ ਦੇ ਇਲਾਕਿਆਂ ਦੇ ਵਿੱਚ ਵੀ ਜਿਹੜੀ ਬੱਦਲਵਾਈ ਦੇ ਤਸਵੀਰਾਂ ਜਿਹੜੀਆਂ ਤੁਸੀਂ ਬਿਲਕੁਲ ਲਾਈਵ ਜੋ ਭਾਰਤੀ ਮੌਸਮ ਵਿਗਿਆਨ ਦਾ ਅਫੀਸ਼ੀਅਲ ਸਾਈਟ ਆ ਉਹਦੇ ਵਿੱਚ ਦੇਖ ਪਾ ਰਹੇ ਹੋ। ਬਾਕੀ ਇਲਾਕਿਆਂ ਦਾ ਮੌਸਮ ਜਿਹੜਾ ਰਾਜਸਥਾਨ ਦਾ ਅੱਧਾ ਇਲਾਕਾ ਖੁਸ਼ਕ ਤੇ ਸਾਫ਼ ਹੈ, MP ਦਾ ਇਲਾਕਾ ਖੁਸ਼ਕ ਤੇ ਸਾਫ਼ ਹੈ, UP ਦਾ ਖੁਸ਼ਕ ਤੇ ਸਾਫ਼ ਹੈ, ਬਿਹਾਰ, ਝਾਰਖੰਡ, ਗੁਜਰਾਤ, ਕਾਫੀ ਖੇਤਰਾਂ ਦੇ ਵਿੱਚ ਜਿਹੜਾ ਮੌਸਮ ਸਾਫ਼ ਦਿਖਾਈ ਦੇ ਰਿਹਾ, ਤੁਸੀਂ ਦੇਖ ਸਕਦੇ ਹੋ। ਸਿਰਫ ਉੱਤਰਲੇ ਹਿੱਸੇ ਨੇ ਜਿਹੜੇ ਇਹ, ਇਹਨਾਂ ਦੇ ਵਿੱਚ ਹੀ ਅੱਧੇ ਰਾਜਸਥਾਨ ਦੇ ਵਿੱਚ ਅਤੇ ਪੰਜਾਬ ਦੇ ਪੂਰੇ ਇਲਾਕੇ ਵਿੱਚ, ਹਰਿਆਣੇ ਦੇ ਕਾਫੀ ਖੇਤਰਾਂ ਦੇ ਵਿੱਚ ਅਤੇ ਹਿਮਾਚਲ ਦੇ ਅਤੇ ਉੱਤਰਾਖੰਡ ਦੇ ਇਲਾਕਿਆਂ ਦੇ ਵਿੱਚ ਅਤੇ ਜੰਮੂ ਐਂਡ ਕਸ਼ਮੀਰ ਦੇ ਕਾਫੀ ਇਲਾਕਿਆਂ ਦੇ ਵਿੱਚ ਜਿਹੜੀ ਬੱਦਲਵਾਈ ਅੱਜ ਅਤੇ ਮੀਂਹ ਦੀਆਂ ਕਾਰਵਾਈਆਂ ਵਾਲਾ ਸਿਸਟਮ ਜਿਹੜਾ ਐਕਟਿਵ ਹੋਇਆ ਵਾ ਨਜ਼ਰ ਆ ਰਿਹਾ। ਬਾਕੀ ਸਵੇਰ ਦੇ ਸਮੇਂ ਜੋ ਵੀ ਅਪਡੇਟ ਆਊਗੀ ਜੀ, ਸਾਂਝੀ ਕਰਾਂਗੇ। ਤੁਸੀਂ ਬਣੇ ਰਹੋ ਇਸੇ ਤਰ੍ਹਾਂ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਤਾਂ ਅਤੇ ਬਾਕੀ ਤੁਹਾਨੂੰ ਤਾਪਮਾਨ ਦੇ ਬਾਰੇ ਦੱਸ ਦਈਏ ਕਿ ਤਾਪਮਾਨ ਜਿਹੜੇ ਬਣੇ ਹੋਏ ਨੇ ਉਹ ਕਿੰਨੇ ਕੁ ਨੇ, ਅਸੀਂ ਉਹ ਵੀ ਦਿਖਾ। ਜੇਕਰ ਦਿਨ ਦੇ ਤਾਪਮਾਨਾਂ ਦੀ ਗੱਲ ਕਰੀਏ ਤਾਂ ਅੱਜ ਦਿਨ ਦੇ ਤਾਪਮਾਨ ਜਿਹੜੇ ਕਦੇ ਕਿਤੇ 12, ਕਿਤੇ 16, ਕਿਤੇ 15 ਡਿਗਰੀ ਜਿਹੜਾ ਤਾਪਮਾਨ ਇਸ ਤਰ੍ਹਾਂ ਦਰਜ ਕੀਤਾ ਗਿਆ ਅਤੇ ਸਵੇਰੇ ਸ਼ਾਮ ਦੇ ਜਿਹੜੇ ਤਾਪਮਾਨ ਸੀ ਉਹ 8, 10, 11 ਅਤੇ 7 ਡਿਗਰੀ ਇਸ ਤਰ੍ਹਾਂ ਦਰਜ ਕੀਤੇ ਗਏ ਨੇ ਅਤੇ ਰਾਤ ਦੇ ਤਾਪਮਾਨ ਵੀ ਜਿਹੜੇ ਜੀ ਉਹ ਘੱਟਦੇ ਨਜ਼ਰ ਆਉਣਗੇ ਅਤੇ ਇਸੇ ਤਰ੍ਹਾਂ ਮੌਸਮ ਦੇ ਵਿੱਚ ਜਿਹੜੀ ਗਤੀਵਿਧੀਆਂ ਹੁੰਦੀਆਂ ਰਹਿਣਗੀਆਂ। ਤੁਸੀਂ ਬਿਲਕੁਲ ਦੇਖ ਸਕਦੇ ਹੋ, ਰਾਜਸਥਾਨ ਦੇ ਵਿੱਚ ਵੀ 20 ਡਿਗਰੀ ਤੱਕ ਜਿਹੜਾ ਤਾਪਮਾਨ ਅੱਜ ਪਹੁੰਚਿਆ ਅਤੇ ਕਈ ਖੇਤਰਾਂ ਦੇ ਵਿੱਚ ਰਾਜਸਥਾਨ ਦੇ, ਹਰਿਆਣੇ ਦੇ ਕਈ ਖੇਤਰਾਂ ਦੇ ਵਿੱਚ ਤਾਪਮਾਨ ਵਧਿਆ, ਯਾਨੀ ਕਿ ਅੱਜ 17 ਡਿਗਰੀ ਤੱਕ ਜਿਹੜਾ ਤਾਪਮਾਨ ਅਤੇ ਰਾਜਸਥਾਨ ਦੇ ਵਿੱਚ 22-23 ਡਿਗਰੀ ਤੱਕ ਜਿਹੜਾ ਤਾਪਮਾਨ ਅੱਜ ਤੁਸੀਂ ਬਿਲਕੁਲ ਦੇਖ ਸਕਦੇ ਹੋ ਲਾਈਵ ਪਹੁੰਚਿਆ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਪਹੁੰਚੂਗਾ, ਪਰੰਤੂ ਅੱਜ ਕੋਈ ਜ਼ਿਆਦਾ ਨਹੀਂ ਸੀ। ਅਸੀਂ ਕਹਿ ਸਕਦੇ ਹਾਂ ਅੱਜ ਤਾਪਮਾਨ ਜਿਹੜਾ ਵੱਧ ਤੋਂ ਵੱਧ ਤਾਪਮਾਨ ਜਿਹੜਾ 15-16 ਡਿਗਰੀ ਤੱਕ ਪਹੁੰਚਿਆ ਅਤੇ 10, 11, 12, 13 ਡਿਗਰੀ ਤੱਕ ਪਹੁੰਚਿਆ ਜੀ। ਕੱਲ੍ਹ ਨੂੰ ਥੋੜ੍ਹਾ ਜਿਹਾ ਤਾਪਮਾਨ ਹੋਰ ਅੱਪ ਜਾ ਸਕਦਾ ਕਿਉਂਕਿ ਧੁੱਪ ਲੱਗਣ ਦੇ ਅਸਾਰ ਬਣੇ ਹੋਏ ਨੇ। ਅੱਜ ਬੱਦਲਵਾਈ ਲੰਘ ਰਹੀ ਹੈ ਪੰਜਾਬ ਦੇ ਵਿੱਚ ਵੀ ਅਤੇ ਪੰਜਾਬ ਦੇ ਇਲਾਕਿਆਂ ਦਾ ਤਾਪਮਾਨ ਜਿਹੜਾ 12, 13, 15 ਡਿਗਰੀ ਤੱਕ, ਵੱਧ ਤੋਂ ਵੱਧ 16-17 ਡਿਗਰੀ ਤੱਕ ਪਹੁੰਚਿਆ ਜੀ। ਰਾਤਾਂ ਦੇ ਤਾਪਮਾਨ ਜਿਹੜੇ ਉਹ 6, 7, 8 ਡਿਗਰੀ ਤੱਕ ਵੱਧ ਤੋਂ ਵੱਧ ਜਾਣਗੇ, ਰਾਤ ਦੇ 9 ਤੱਕ ਵੀ ਕਿਤੇ ਜਾ ਸਕਦਾ ਜੀ। ਅਤੇ ਘੱਟ ਤੋਂ ਘੱਟ ਤਾਪਮਾਨ 2.5 ਡਿਗਰੀ ਤੋਂ ਲੈ ਕੇ ਜਾਂ 3 ਡਿਗਰੀ ਤੋਂ ਲੈ ਕੇ ਇੰਨਾ ਜਿਹੜਾ ਤਾਪਮਾਨ ਆ ਉਹ ਦਰਜ ਕੀਤਾ ਜਾਊਗਾ। ਤੁਸੀਂ ਇਸ ਸਮੇਂ ਜੋ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੇ ਵਿੱਚ ਤਾਪਮਾਨ ਦੀਆਂ ਤਸਵੀਰਾਂ ਵੱਖ-ਵੱਖ ਖੇਤਰਾਂ ਦੀਆਂ ਦੇਖ ਸਕਦੇ ਹੋ। ਇਸੇ ਤਰ੍ਹਾਂ ਮੌਸਮ ਜਿਹੜਾ ਬਣਿਆ ਰਹੂਗਾ ਅਤੇ ਕੱਲ੍ਹ ਨੂੰ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ ਜੀ। ਤਦ ਤੱਕ ਲਈ ਧੰਨਵਾਦ।